ਮਾਤਾ ਜੀ, ਤੁਸੀਂ ਤੁਹਾਡੇ ਜਿਹੜੇ ਬੇਟੇ ਹੈ ਉਹ ਖੜੇ ਹੋਏ ਹੈ ਮੂਸੇ ਪਿੰਡ ਦੀ sarpanhi ਲਈ, ਤਾਂ ਤੁਹਾਨੂੰ ਕਿੰਨੀ ਕੁ ਇਸ ਗੱਲ ਦੀ ਖੁਸ਼ੀ ਹੈ?
ਹਾਂਜੀ ਹਾਂਜੀ ਹਾਂਜੀ। ਖੁਸ਼ੀ ਹੈ ਜੀ, ਸਾਰੇ ਪਿੰਡ ਸਾਥ ਦਿੰਦਾ ਜੀ ਸੁਣ ਕੇ।
ਅੱਛਾ, ਜਿੰਨੇ ਸਾਥ ਦਿੰਦੇ ਆ ਉਹ ਵੋਟਾਂ ਪਾਉਣਗੇ?
ਸਾਰੇ ਹਾਂਜੀ ਪਾਉਣਗੇ ਕਦੇ।
ਠੀਕ ਹੈ,
ਸਾਨੂੰ ਸਾਰਿਆਂ ਤੋਂ ਉਮੀਦ ਹੈ ਵੀ ਜਿਹੜੇ ਵੀ ਸਾਥ ਪਰਿਵਾਰ, ਸਾਰਾ ਪਿੰਡ ਸਾਥ ਹੈ ਜੀ।
ਠੀਕ ਹੈ ਜੀ, ਠੀਕ ਹੈ। ਅੱਛਾ, ਇਹ ਪਿੰਡ ਦਾ ਬਹੁਤ ਵੱਡਾ ਨਾਮ ਹੈ ਸਿੱਧੂ ਮੂਸੇ ਵਾਲੇ ਕਰਕੇ।
ਹਾਂਜੀ ਹਾਂਜੀ।
ਪਿਛਲੀ ਵਾਰੀ ਜਿਹੜੀ ਵੋਟਾਂ ਸੀ ਉਹ ਮਾਤਾ ਚਰਨ ਕੌਰ ਲੜੇ ਸੀਗੇ, ਤਾਂ ਉਹ ਬੰਦਿਆਂ ਦਾ ਸਮਰਥਨ ਸਾਰਿਆਂ ਦਾ ਤੁਹਾਨੂੰ ਮਿਲੂਗਾ?
ਉਹ ਨਹੀਂ ਜੀ, ਪਹਿਲਾਂ ਅਸੀਂ ਬਲਕੌਰ ਸਿੰਘ ਨੇ ਸਾਨੂੰ ਆਖਿਆ ਸੀ ਮੇਰੇ ਬੇਟੇ ਨੂੰ ਵੀ ਅੱਗੇ ਤੁਸੀਂ ਸਾਨੂੰ sarpanch ਬਣਾ ਦਿਓ, ਅਗਲੀ ਵਾਰੀ ਵੀ ਮੈਂ ਤੈਨੂੰ ਸਰਬਸੰਮਤੀ ਨਾਲ sarpanch ਬਣਾਉ।
ਕਾਰਨ? ਹੂੰ ਹੂੰ ਅੱਛਾ, ਪਿਛਲੇ ਪਲਾਨ 'ਚ ਇਹ ਗੱਲ ਹੋਈ ਸੀ,
ਇਹ ਗੱਲ ਹੋਈ ਸੀ, ਪਰ ਉਹ ਇਹ ਪਲਾਨ 'ਚ ਉਹ ਰਹੇ ਨਹੀਂ ਜੀ, ਉਹਨਾਂ ਨੇ ਗੱਲ ਮੰਨੀ ਨਹੀਂ, ਸੁਣੀ ਨਹੀਂ।
ਉਹਨਾਂ ਨੇ ਫਿਰ ਤੁਹਾਡੇ ਵਿਰੁੱਧ ਕੋਈ ਬੰਦਾ ਖੜਾ ਕਰਤਾ?
ਹਾਂਜੀ, ਪਹਿਲਾਂ ਨਾ ਤਾਂ ਉਹ ਆਪ ਖੜ੍ਹੇ ਹੋਏ ਨੇ ਅਤੇ ਵਿਰੁੱਧ ਫਿਰਦੇ ਸੀ ਵੀ ਜਿਹਨੇ ਖੜ੍ਹਾ ਹੋਣਾ ਹੋ ਜਾਊ। ਅਤੇ ਫਿਰ ਇਹਦੇ ਦਫ਼ਤਰ ਗਏ ਸੀ ਕਾਗਜ਼ ਉਹਨਾਂ ਨੇ, ਉੱਥੇ ਵੀ ਉਹਨਾਂ ਨੇ ਬਹੁਤ ਸਾਨੂੰ ਮੇਰੇ ਬੇਟੇ ਨੂੰ ਉਹ ਕਰਿਆ।
ਇਹ ਲੰਬਰਦਾਰੀ ਤੇ ਵੀ
ਹਾਂ,
ਕੀ ਕਿਹਾ ਉਹਨਾਂ ਨੇ, ਕੀ ਕਿਹਾ ਬਲਕੌਰ ਸਿੰਘ ਨੇ?
ਅੰਦਰ ਵੀ ਆਏ ਆ ਡਿਫਾਲਟਰ ਉਹ ਆ, ਬਸ ਇਸ ਤਰ੍ਹਾਂ ਦੀਆਂ ਗੱਲਾਂ ਕਰੀ ਗਿਆ ਜੀ।
ਅੱਛਾ, ਉਹਨਾਂ ਦੀ ਤੁਹਾਡੇ ਨਾਲ ਵਿਰੋਧਤਾ ਜਾਰੀ ਹੈ।
ਹਾਂਜੀ, ਪਹਿਲਾਂ ਨਹੀਂ ਸੀ, ਪਰ ਹੁਣ ਇੱਕ ਦੋ ਕੰਮਾਂ 'ਚ ਉਹਨੇ ਗੱਲਾਂ 'ਚ ਸਾਨੂੰ ਆਖਿਆ।
ਲੰਬਰਦਾਰੀ ਵੀ ਤੜਵਾਉਣ ਤੇ ਦਰਖਾਸਤ ਦਿੱਤੀ ਹੈ ਜੀ।
ਉਹ ਲੰਬਰਦਾਰ ਸੀ ਪਹਿਲਾਂ ਮੇਰਾ ਬੇਟਾ, ਉਦੋਂ ਵੀ ਉਹ ਹੈਗਾ ਸੀ ਵੀ ਇਹਦੇ ਤੜਾਉਣੀ ਆ ਮੈਂ, ਉਦੋਂ ਵੀ ਉਹ ਕਦੇ।
ਹੂੰ ਹੂੰ
ਫਿਰ 5 ਸਾਲ ਮੇਰਾ ਬੇਟਾ ਚੇਅਰਮੈਨ ਰਿਹਾ ਬਲਾਕ ਸੰਮਤੀ
ਹੂੰ
2-5 ਸਾਲ ਮੈਂਬਰ ਰਿਹਾ ਜੀ ਪਹਿਲਾਂ।
ਉਦੋਂ ਪਹਿਲਾਂ।
ਹੂੰ
ਅਤੇ ਬਸ ਇਹਨਾਂ ਗੱਲਾਂ ਕਰਕੇ ਪਿੰਡ 'ਚ ਜਿਵੇਂ ਥੋੜ੍ਹੇ ਜਿਹੇ ਹੋ ਜਾਂਦੀ ਹੈ ਨੋਕ ਝੋਕ ਜੀ, ਬਸ ਇਸ ਤਰ੍ਹਾਂ।
ਹੂੰ ਹਾਲਾਂਕਿ ਕਿਤੇ ਨਾ ਕਿਤੇ ਮਾਤਾ ਜੀ ਇਹ ਗੱਲ ਵੀ ਚੱਲੀ ਸੀ ਵੀ ਬਲਕੌਰ ਸਿੰਘ ਦਾ ਕਹਿਣਾ ਸੀ ਵੀ ਮੈਨੂੰ ਸਹਿਮਤੀ ਨਾਲ ਬਣਾ ਦਿਓ।
ਹਾਂ, ਇਹ ਕਹਿੰਦੇ ਸੀ ਵੀ ਮੈਨੂੰ ਸਹਿਮਤੀ ਨਾਲ ਬਣਾਓ ਜੀ ਆ ਕੇ। ਹੁਣ ਸਹਿਮਤੀ ਨਾਲ ਪਿੰਡ ਸਾਰੇ ਹੀ ਬੈਠੇ ਨੇ ਵੀ ਇੰਨੇ ਕੋਈ ਰਾਜੀ ਨਹੀਂ ਸੀ ਬਣਾਉਣ 'ਤੇ ਜੀ।
ਇਸ ਗੱਲ 'ਚ ਵੀ ਸੱਚਾਈ ਹੈਗੀ ਹੈ ਵੀ ਉਹਨਾਂ ਦੀ ਮਾਤਾ ਜੀ ਸੀਗੇ ਜਿਹੜੇ ਉਹ ਪਿਛਲੀ ਵਾਰੀ sarpanch ਸੀ, ਪਰ ਉਹਨਾਂ ਨੇ sarpanhi ਆਪ ਨਹੀਂ ਕੀਤੀ, ਕਿਸੇ ਤੀਜੇ ਬੰਦੇ ਤੋਂ ਕਰਵਾਈ।
ਹਾਂਜੀ ਹਾਂਜੀ, ਆਪ ਨਹੀਂ ਕਰੀ ਉਹਨਾਂ ਨੇ sarpanch.
ਕਿਉਂ ਨਹੀਂ ਕਰੀ?
ਉਹ ਉਹਨਾਂ 'ਚ ਉਹ ਜਾਣਦੇ ਆ ਜੀ।
ਇਹ ਤਾਂ ਹੁਣ ਪਤਾ ਨਹੀਂ ਸਾਨੂੰ ਕਿਉਂ ਨਹੀਂ ਕਰੀ ਉਹਨਾਂ ਨੇ। ਆਪ
ਜੇ ਉਹ ਆਪ ਕਰਦੇ ਤਾਂ ਵਧੀਆ ਢੰਗ ਨਾਲ ਕਰ ਸਕਦੇ ਸੀ।
ਕੁਛ ਕਹਿ ਨਹੀਂ ਸਕਦੇ ਜੀ। ਹੁਣ ਵੀ ਜੇ ਆਪ ਕਹਿ ਕੇ ਕਰਵਾਉਂਦੇ ਤਾਂ ਵਧੀਆ ਕਰ ਸਕਦੇ ਸੀ ਜੀ।
ਹੂੰ
ਕਰਾਉਣਾ ਤਾਂ ਉਹਨਾਂ ਨੇ ਸੀ ਕੰਮ, ਫਿਰ ਉਹ ਕਹਿ ਕੇ ਕਰਾ ਵੀ ਸਕਦੇ ਸੀ ਜੀ।
ਹੂੰ ਇਸ ਮਾਮਲੇ ਤੇ ਤੁਹਾਡੀ ਉਹਨਾਂ ਨਾਲ ਭਰਾਵੀਂ ਤੌਰ ਤੇ ਗੱਲਬਾਤ ਹੋਈ ਸੀ ਵੀ ਬਲਕੌਰ ਸਿੰਘ ਪਿਛਲੀ ਵਾਰੀ ਤੈਨੂੰ ਜਿਤਾਤਾ ਤੇ ਇਸ ਵਾਰੀ ਤੂੰ ਪਿਛਲੀ ਵਾਰੀ ਕਿਹਾ ਵਾਅਦਾ ਅੱਜ ਪਗਾ, ਤੇ ਉਹਨਾਂ ਨੇ ਕੀ ਕਿਹਾ ਇਸ ਗੱਲ?
ਹਾਂਜੀ ਹਾਂਜੀ, ਇਹ ਗੱਲ ਹੋਈ। ਹਾਂ, ਉਹ ਸਾਡੇ ਇੱਧਰ ਆਉਂਦਾ ਆਏ ਨਹੀਂ ਜੀ, ਬੁਲਾਉਣਾ ਹੀ ਹਟ ਗਿਆ ਉਹ।
ਅੱਛਾ,
ਹਾਂ, ਇੱਥੇ ਆਉਂਦਾ ਸੀ ਚੌਂਤਰੇ ਤੋਂ, ਉਹਨੇ ਸਾਡੇ ਨਾਲ ਗੱਲ ਹੀ ਨਹੀਂ ਕਰੀ ਜੀ ਕਦੇ।
ਠੀਕ ਹੈ।
ਹੂੰ। ਹਾਂਜੀ, ਪਿਛਲੇ ਉਹ ਜਦੋਂ ਉਹ sarpanch ਬਣੇ ਨੇ ਉਦੋਂ ਨਾਲ ਸੀ ਜੀ ਅਸੀਂ ਨਾਲ।
ਉਦੋਂ ਤਾਂ ਉਹਨਾਂ ਦਾ ਇਹ ਵੀ ਕਹਿਣਾ ਸੀ ਵੀ ਆਹ ਪਲਾਨ ਸਾਡਾ, ਅਗਲਾ ਤੁਸੀਂ ਕਰ ਲਿਓ।
ਅਗਲਾ ਪਲਾਨ ਤੇਰਾ, ਹਾਂ, ਅਗਲਾ ਤੁਸੀਂ ਕਰ ਲਓ।
ਕੀ ਗੱਲ ਹੈ ਇਸ ਚੀਜ਼ ਦੀ? ਕੋਈ ਪੁਰਾਣੀ ਤੁਹਾਡੀ ਟਸਲਬਾਜੀ ਹੈ ਜਾਂ ਕੀ ਹੈ?
ਨਹੀਂ ਜੀ, ਪੁਰਾਣੀ ਕੋਈ ਨਾ, ਉਹਨਾਂ ਵਧੀਆ ਸੀ ਜੀ ਸਾਡਾ ਸਹਿਚਾਰ, ਉਹਦੀ ਮਾਂ ਨਾਲ ਵੀ ਮੇਰਾ ਵਧੀਆ ਸੀ, ਬਲਕੌਰ ਸਿੰਘ ਦੀ ਨਾਲ।
ਹੂੰ
ਕੋਈ ਸਾਡਾ ਉਹ ਨਹੀਂ ਸੀ ਜੀ।
ਚਲੋ ਮਾਤਾ ਜੀ, ਉਹ ਹੋ ਗਏ ਪਿੰਡ ਲੈਵਲ ਦੇ ਸਵਾਲ।
ਹੂੰ। ਹਾਂਜੀ।
ਹੁਣ ਇੱਕ ਆਮ ਔਰਤਾਂ ਵਾਲੇ ਸਵਾਲ ਵੀ ਜਦੋਂ ਕੋਈ sarpanch ਖੜਾ ਹੋ ਜਾਂਦਾ ਪਰਿਵਾਰ ਦਾ ਮੈਂਬਰ, ਤਾਂ ਘਰ ਦੇ ਔਰਤਾਂ ਦੀਆਂ ਜਾਂ ਹੋਰ ਜ਼ਿੰਮੇਵਾਰੀਆਂ ਕਿੰਨੀਆਂ ਕੁ ਵੱਧ ਜਾਂਦੀਆਂ, ਵੀ ਇਕੱਠ ਮੱਚਿਆ ਰਹਿੰਦਾ, ਭਾਂਡੇ ਟਿੰਡੇ ਖਿਲਰੇ ਰਹਿੰਦੇ ਐ?
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ, ਜਦੋਂ ਬਣਦਾ ਬਣੂਗਾ ਉਹ ਤਾਂ ਹੋਣਾ ਹੀ ਹੋਣਾ ਜੀ।
ਠੀਕ ਹੈ।
ਜਦੋਂ ਹੁਣ ਆਪਣਾ ਕੋਈ ਬੰਦਾ ਘਰ ਦਾ ਬਣਦਾ ਕੋਈ ਅਹੁਦੇ 'ਤੇ, ਉਹ ਤਾਂ ਫਿਰ ਕੰਮ ਤਾਂ ਹੋਣਾ ਹੀ ਹੋਣਾ ਕਦੇ।
ਰੌਣਕ ਫਿਰ ਸਵੇਰ ਤੋਂ ਹੀ ਲੱਗ ਜਾਂਦੀ ਹੈ
ਪੂਰੀ। ਆਪਦੇ ਸਾਰੇ ਬੈਠੇ ਨਾ, ਇਹਨਾਂ ਨੇ ਰੌਣਕ ਕਰਨੀ ਹੈ ਜੀ ਕਰਨੀ।
ਅੱਛਾ।
ਹਾਂ।
ਜਾਂ ਜਿਹੜੇ ਸ਼ਾਮ ਨੂੰ ਰੌਣਕਾਂ ਲੱਗਦੀਆਂ ਉਹਦੇ ਤੋਂ ਮਾੜਾ ਮੋਟਾ ਕਦੇ ਗਰੇਜ ਹੁੰਦਾ ਵੀ ਯਾਰ ਇਹ ਗਲਤ ਕਰੀ ਜਾਂਦੇ ਆ?
ਨਹੀਂ ਜੀ, ਸਾਡਾ ਹਜੇ ਚੱਲਿਆ ਨਹੀਂ ਜੀ।
ਦੂਜਿਆਂ ਨੇ ਤਾਂ ਚਲਾਤਾ ਮਾਤਾ ਫਿਰ।
ਫਿਰ ਚਲਾ ਤਾਂ ਹੋਏ ਨੇ, ਸਾਡੇ ਤਾਂ ਹਜੇ ਅਸੀਂ ਨਹੀਂ, ਸਾਡੇ ਚੱਲੇ ਹੀ ਨਹੀਂ ਹਜੇ।
ਅੱਛਾ ਅੱਛਾ, ਉਸ ਪਿਛਲੇ ਪਲਾਨ ਦੀ sarpanhi, ਮੈਂ ਇਹ ਗੱਲ ਨਹੀਂ ਜੋੜਦਾ ਵੀ ਉਹ ਮਾਤਾ ਚਰਨ ਕੌਰ ਸੀਗੇ, ਜੇ ਕੋਈ ਵੀ ਸੀਗੇ ABCD, ਤਾਂ ਪਿੰਡ ਦੇ ਵਿਕਾਸ ਦੇ ਕਾਰਜਾਂ 'ਚ ਕਮੀ ਰਹੀ ਹੈ?
ਹੂੰ ਹੂੰ ਹਾਂ ਜੀ, ਬਹੁਤ ਰਹੀ ਹੈ ਕਹਿੰਦੇ।
ਕੀ ਕੋਈ ਮੋਟੇ-ਮੋਟੇ ਕੰਮ ਜਿਹੜੇ ਆਹ ਹੋ ਸਕਦੇ ਸੀ ਪਰ ਉਹਨਾਂ ਨੇ ਕਰੇ ਨਹੀਂ?
ਨਹੀਂ ਕਰੇ ਜੀ।
ਕਿਹੜੇ ਹੈ ਜੀ ਉਹ ਕੋਈ ਚਾਰ ਤੋਂ ਚਾਰ ਕੰਮ?
ਇਹ ਕੁਛ ਕਹਿ ਨਹੀਂ ਸਕਦੇ ਹੈਗੇ ਹੁਣ ਆਪਾਂ, ਕਹਿੰਦੇ ਜਿਹੜੀਆਂ ਚੀਜ਼ਾਂ ਬਣੀਆਂ ਸੀ ਉਹ ਵੀ ਨਹੀਂ ਸੰਭਾਲੀਆਂ ਗਈਆਂ ਕਹਿੰਦੇ।